ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਕੰਪਿਊਟਰ ਦੇ ਯੁੱਗ ਦੇ ਵਿੱਚ ਛੋਟੇ ਬੱਚਿਆਂ ਦੇ ਲਈ ਇੱਕ ਸਲੇਟ ਆਈ ਹੈ, ਜੋ ਛੋਟੇ ਬੱਚੇ ਕੁਛ ਪੈਨ ਲਿਖ ਲਿਖਣਾ ਸਿੱਖ ਰਹੇ ਆ, ਛੋਟੇ ਬੱਚੇ ਪੜ੍ਹ ਰਹੇ ਆ, ਉਹਨਾਂ ਦੇ ਲਈ ਇੱਕ ਬਹੁਤ ਵਧੀਆ ਸਲੇਟ ਆਈ ਆ। ਨਾ ਆਪਾਂ ਨੂੰ ਬਲੈਕ ਬੋਰਡ ਦੀ ਲੋੜ ਆ, ਨਾ ਆਪਾਂ ਨੂੰ ਕੋਈ ਚਾਕ ਦੀ ਲੋੜ ਆ, ਨਾ ਆਪਾਂ ਨੂੰ ਕੋਈ ਡਸਟਰ ਦੀ ਲੋੜ ਆ। ਸਿਰਫ ਇਸ ਸਲੇਟ ਦੇ ਉੱਪਰ ਕੋਈ ਸਪੈਲਿੰਗ ਲਿਖੋ ਅਤੇ ਇੱਕ ਬਟਨ ਨੱਪ ਕੇ ਸਾਰਾ ਕੁਛ ਮਿਟ ਜਾਂਦਾ, ਸਾਫ਼ ਹੋ ਜਾਂਦੀ ਆ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਪੈੱਨ ਆਉਂਦਾ, ਉਹ ਪੈੱਨ ਯੂਸ ਕਰਕੇ ਅਤੇ ਆਪਾਂ ਇਹਦੇ ਉੱਤੇ ਕੁਛ ਵੀ ਅਕਸਰ ਅੱਖਰ ਵਗੈਰਾ ਲਿਖ ਸਕਦੇ ਹਾਂ। ਜਦ ਇਹ ਪੂਰੀ ਹੋ ਜਾਂਦੀ ਆ ਤਾਂ ਆਪਾਂ ਇਹਨੂੰ ਸਾਫ਼ ਕਰਨ ਲਈ ਆਪਾਂ ਨੂੰ ਕਿਸੇ ਡਸਟਰ ਦੀ ਲੋੜ ਨਹੀਂ, ਸਿਰਫ ਇਹਦੇ ਨੀਚੇ ਬਟਨ ਲੱਗਿਆ, ਉਹਨੂੰ ਨੱਪ ਕੇ ਬਿਲਕੁਲ ਸਕਰੀਨ ਸਾਫ਼ ਹੋ ਜਾਂਦੀ ਆ ਅਤੇ ਦੁਬਾਰਾ ਫਿਰ ਆਪਣੇ ਨਵੇਂ ਵਰਤੋਂ 'ਚ ਆ ਜਾਂਦਾ। ਇਹ ਬੱਚਿਆਂ ਦੇ ਲਈ ਬਹੁਤ ਵਧੀਆ ਚੀਜ਼ ਆ। ਛੋਟੇ ਬੱਚੇ ਵਾਰ-ਵਾਰ ਸਾਫ਼ ਕਰਨ ਦੀ ਬਜਾਏ ਇਹਨੂੰ ਸਿਰਫ ਇੱਕ ਬਟਨ ਤੋਂ ਨੱਪ ਕੇ ਸਿਰਫ ਇੱਕ ਸਕਿੰਟ ਦੇ ਵਿੱਚ ਵਿੱਚ ਸਾਰੀ ਸਾਫ਼ ਹੋ ਜਾਂਦੀ ਆ ਅਤੇ ਦੁਬਾਰਾ ਇਹ ਵਰਤ ਸਕਦੇ ਹਾਂ। ਬੱਚਿਆਂ ਦੇ ਲਈ ਬਹੁਤ ਲਾਹੇਵੰਦ ਆ, ਜਿਹੜੇ ਛੋਟੇ ਬੱਚੇ ਲਿਖਣਾ ਸਿੱਖਦੇ ਆ, ਪੜ੍ਹਨਾ ਸਿੱਖਦੇ ਆ। ਬਿਲਕੁਲ ਵਾਜਬ ਰੇਟ 'ਤੇ ਆ, ਨੋਰਮਲ ਰੇਟ ਆ। ਬਹੁਤ ਸੋਹਣੀ ਡਿਜ਼ਾਇਨ ਕੀਤਾ ਹੋਇਆ ਇਹ। ਇਹਦੇ ਵਿੱਚ ਇੱਕ ਸੈੱਲ ਪੈਂਦਾ, ਸੈੱਲ ਦੀ ਮਦਦ ਨਾਲ ਚੱਲਦੀ ਆ ਇਹ। ਇਹ ਛੋਟੇ ਬੱਚਿਆਂ ਦੇ ਲਈ ਇੱਕ ਛੋਟੀ ਸਲੇਟ ਆ, ਬਹੁਤ ਵਧੀਆ ਚੀਜ਼ ਆ ਜੀ ਇਹ। ਧੰਨਵਾਦ ਜੀ।